ਸੀ ਅਰਵਿੰਦ ਕੇਜਰੀਵਾਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਸੀਗਾ ਉਹ ਪੰਜਾਬ ਦੇ ਲੋਕਾਂ ਨਾਲ ਇੱਕ ਹੋਰ ਜਿਹੜੀ ਗਰੰਟੀ ਆ ਉਹ ਪੂਰੀ ਕੀਤੀ ਆ ਜੀ ਕਿ ਆਪਾਂ ਜਿਹੜਾ ਯੁੱਧ ਨਸ਼ੇ ਵਿਰੁੱਧ ਕਿ ਪੰਜਾਬ ਦਾ ਜਿਹੜਾ ਨਸ਼ਾ ਹੈਗਾ ਉਹਨੂੰ ਜੜੋਂ ਖਤਮ ਕਰਨਾ ਜੀ ਉਹਦੇ ਵਾਸਤੇ ਜਿਹੜੀ ਅਸੀਂ ਸਾਰੇ ਉਹਨਾਂ ਦੀ ਟੀਮ ਬੈਠੇ ਆ ਜੀ ਆਪਣੇ ਕੁਟਾਰੀਆ ਸਾਹਿਬ ਜੀ ਅਸਰਾਰੀ ਜੀ ਔਰ ਭੁੱਲਰ ਸਾਹਿਬ ਤੇ ਦਈਆ ਜੀ ਸਾਰੇ ਜਿੰਨੇ ਸਾਡੇ ਐਮਐਲਏ ਇਹ ਅਸੀਂ ਪੰਜ ਬੰਦੇ ਉਹਨਾਂ ਦੀ ਟੀਮ ਹੈ ਜੀ ਜਿਹੜੇ ਫੀਲਡ ਟੀਮ ਕਹ ਲਓ ਤੁਸੀਂ ਜਿਹੜੇ ਫੁੱਟ ਸੋਲਜਰ ਕਹ ਲਓ ਇਨਫੈਂਟਰੀ ਕਹ ਲਓ ਔਰ ਸਾਰੇ ਅਫਸਰ ਸਹਿਬਾਨ ਔਰ ਸਾਰਾ ਸਮਾਜ ਦਾ ਸਾਨੂੰ ਬਹੁਤ ਪਰਮ ਹੰਗਾਰਾ ਮਿਲ ਰਿਹਾ ਔਰ ਇਹਦੇ ਚ ਅਸੀਂ 2-3 ਕੰਮ ਕਰ ਰਹੇ ਆ ਜੀ ਇੱਕ ਤਾਂ ਜਿਹੜਾ ਬੰਦਾ ਵੀ ਨਸ਼ਾ ਕਰਦਾ ਉਹਨੂੰ ਦਵਾਈ ਲੈਣ ਚ ਕੋਈ ਦਿੱਕਤ ਨਾ ਹੋਵੇ ਪਹਿਲਾ ਕੰਮ ਸਾਡਾ ਇਹ ਆ ਦੂਜਾ ਹੈਗਾ ਕਿ ਅਸੀਂ ਜਿਹੜੀ ਆਪਣੀ ਬੈਡ ਕੈਪੈਸਿਟੀ ਆ ਤੁਹਾਡੇ 150 ਸੀ ਸਿਰਫ ਹੁਣ ਅਸੀਂ 485 ਕਰਤੀ ਆ ਜੀ ਵਧਾ ਕੇ ਉਹਨੂੰ ਹੁਣ ਮੈਂ ਇੱਕ ਉਹ ਜਿਹੜੇ ਪ੍ਰਾਈਵੇਟ ਹਸਪੀਟਲ ਵੀ ਕੋਪਰੇਟ ਕਰ ਰਿਹਾ ਜਿਹੜੇ ਤੁਹਾਡੇ ਕੋਰਪੋਰੇਟ ਹਸਪੀਟਲ ਆ ਜਾਂ ਚੈਰੀਟੇਬਲ ਹਸਪੀਟਲ ਆ ਮੈਂ ਇਸ ਤੋਂ ਬਾਅਦ ਵੀ ਇੱਕ ਦੋ ਹਸਪਤਾਲ ਨੂੰ ਵਿਜ਼ਿਟ ਕਰ ਰਿਹਾ ਹੈਗਾ ਤੇ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਨਵੀਂ ਜਿਹੜੀ ਅਪਰੋਚ ਆ ਉਹ ਹੈਗੀ ਆ ਕਿ ਇੱਕ ਤਾਂ ਜਿਹੜੇ ਬੰਦੇ ਨਸ਼ੇ ਕਰਦੇ ਆ ਉਹਦੇ ਨਾਲ ਦੋ ਤਿੰਨ ਇਸ਼ੂਜ਼ ਆ ਜੀ ਜਿਵੇਂ ਤੁਹਾਡਾ ਬਾਰਡਰ ਦੇ ਬਹੁਤ ਨੇੜੇ ਆ ਨਸ਼ਾ ਆਂਦਾ ਬਹੁਤ ਐ ਡਰੋਨਸ ਵੀ ਆਂਦੀਆਂ ਡਰੋਨਸ ਘਟ ਪਹਿਲਾਂ ਨਾਲੋਂ ਘਟੀਆਂ ਤੇ ਜੇ ਕੋਈ ਨਸ਼ਾ ਗੇਰ ਵੀ ਜਾਂਦਾ ਜਾਂ ਹਥਿਆਰ ਗੇਰ ਵੀ ਜਾਂਦਾ ਤਾਂ ਹੁਣ ਲੋਕ ਚੱਕੜ ਨਹੀਂ ਜਾਂਦੇ ਕਿ ਹੁਣ ਪੁਲਿਸ ਗਿੱਟੇ ਸਿੱਖ ਦਿੰਦੀ ਆ ਇਹ ਇੱਕ ਮਤਲਬ ਪਹਿਲਾਂ ਨਾਲ ਜੋ ਨਹੀਂ ਸੀ ਇਹਦੇ ਨਾਲ ਬਹੁਤ ਫਰਕ ਪਿਆ ਜੀ ਨਸ਼ੇ ਦੀ ਆਮਦ ਘਟੀ ਆ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਸਾਡੇ ਜਿਹੜੇ ਲੋਕ ਨਸ਼ਾ ਵੇਚਣ ਵਾਲੇ ਆ ਉਹ ਵੀ ਅੱਗੇ ਨਾਲੋਂ ਜਿਹੜਾ ਹੈਗਾ ਪੁਲਿਸ ਨੇ ਬਹੁਤ ਵਧੀਆ ਕੰਮ ਕਰਕੇ ਸਾਡਾ ਜਿਹੜਾ ਸਾਰਾ ਦਾ ਚਾਰ ਪੰਜਾਂ ਜਣਿਆਂ ਦਾ ਕੰਮ ਆ ਜਾਂ ਜਿਹੜੀ ਸਾਡੀ ਟੀਮ ਹੈ ਫੀਲਡ ਟੀਮ ਹੈ ਸਾਡਾ ਕੰਮ ਹੈ ਕਿ ਜਿਹੜੇ ਬੱਚੇ ਟੀਕੇ ਲਾਂਦੇ ਆ ਉਹਨਾਂ ਨੂੰ ਪਹਿਲਾਂ ਤਾਂ ਟੀਕਾ ਤਾਂ ਹਟਾਇਆ ਜਾਵੇ ਇੱਕ ਨਵੀਂ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਲਿਕੁਇਡ ਮੈਥਡ ਆਨ ਕਹਿੰਦੇ ਉਹ ਨੱਕ ਚ ਪਾਣੇ ਆ ਦਵਾਈ ਉਹ ਟੀਕੇ ਜਿੰਨੀ ਇਫੈਕਟਿਵ ਹੈ ਕਿ ਭਾਵੇਂ ਅਸੀਂ ਉਹਨੂੰ ਉਹਦੇ ਤੇ ਲਈਏ ਉਹਦੇ ਦੋ ਫਾਇਦੇ ਆ ਜੀ ਇੱਕ ਤਾਂ ਓਵਰਡੋਸ ਡੈਥ ਨਹੀਂ ਹੋਊਗੀ ਤੇ ਦੂਜਾ ਜਿਹੜਾ ਟੀਕੇ ਲਾਉਣ ਨਾਲ ਸ਼ੇਅਰਿੰਗ ਆਫ ਸਿੰਜਰਸ ਦੇ ਨਾਲ ਜਿਹੜਾ ਹੈਗਾ ਉਹ ਹੈਪਟਾਈਟਿਸ ਵੀ ਹੁੰਦਾ ਜੀ ਕਾਲਾ ਪੀਲਿਆ ਵੀ ਹੁੰਦਾ ਏਡਸ ਦੀ ਬਿਮਾਰੀ ਵੀ ਹੁੰਦੀ ਆ ਹੋਰ ਵੀ ਜਾਨ ਲੈਵਾ ਬਿਮਾਰੀਆਂ ਤੋਂ ਬੰਦਾ ਬਚੇਗਾ ਇਹਨੂੰ ਹਾਰਮ ਰਿਡਕਸ਼ਨ ਕਹਿੰਦੇ ਆ ਅਸੀਂ ਵੀ ਉਹਨੂੰ ਜਿਹੜਾ ਉਹ ਕਿਉਂਕਿ ਜਿਹੜਾ ਇੱਕ ਨਸ਼ੇ ਦੀ ਜਿਹੜਾ ਇਹ ਮੈਂ ਉਹਨਾਂ ਨੂੰ ਕਹਿਣਾ ਉਹ ਨਾ ਵੀ ਇਹ ਉਮਰ ਕੈਦਵਾਗਾ ਰਹੇ ਜੀ ਇਹਦੇ ਚ ਤੁਹਾਨੂੰ ਰਿਮਿਸ਼ਨ ਵੀ ਹੋ ਸਕਦੀ ਹੈ ਤੇ ਤੁਹਾਨੂੰ ਅਸੀਂ ਬਾਹਰ ਵੀ ਕੱਢ ਸਕਦੇ ਹਾਂ ਤੁਹਾਡਾ ਬਿਹੇਵੀਅਰ ਚੰਗਾ ਹੋਏਗਾ ਤਾਂ ਤੁਸੀਂ ਇਸ ਤੋਂ ਬਾਹਰ ਵੀ ਆ ਸਕਦੇ ਹੋ ਤੁਹਾਨੂੰ ਮੁਕਤੀ ਵੀ ਮਿਲ ਸਕਦੀ ਹੈ ਲੇਕਿਨ ਜੇ ਤੁਹਾਨੂੰ ਨਾਲ ਏਡਜ ਹੋ ਗਈ ਜੇ ਕਾਲਾ ਪੀੜੀਆ ਹੋ ਗਿਆ ਫਿਰ ਤਾਂ ਇਹ ਸਜ਼ਾਏ ਮੌਤ ਚ ਕਨਵਰਟ ਹੋ ਗਈ ਨਾ ਜੀ ਤੇ ਉਧਰ ਨਾ ਜਾਓ ਤੋਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੀ ਉਹਨਾਂ ਦੀਆਂ ਮਾਂ ਭੈਣ ਨਾਲ ਬਾਪੂ ਨਾਲ ਦਾਦਾ ਦਾਦੀ ਨਾਲ ਸਾਨੂੰ ਹਮਦਰਦੀ ਹੈ ਤੇ ਉਹਨਾਂ ਨੂੰ ਅਸੀਂ ਨਸ਼ੇ ਚੋਂ ਕੱਢ ਕੇ ਉਹਨਾਂ ਨੂੰ ਪਹਿਲਾਂ ਗੋਲੀਆਂ ਤੇ ਫਿਰ ਗੋਲੀਆਂ ਛੜਾ ਕੇ ਤੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ ਚਾਹੇ ਖੇਤੀ ਦੇ ਖੇਤੀਬਾੜੀ ਦੇ ਆਧਾਰ 'ਤੇ ਹੋਵੇ ਕੰਪਿਊਟਰ ਦੇ ਆਧਾਰ 'ਤੇ ਹੋਵੇ ਆਈਟੀਆਈ ਦੇ ਆਧਾਰ 'ਤੇ ਹੋਵੇ ਤੇ ਅਸੀਂ ਸਾਡੀ ਕੋਸ਼ਿਸ਼ ਹੈ ਬਿਨੂੰ ਕੋਈ ਨਾ ਕੋਈ ਕੰਮ ਸਿਖਾ ਗਏ ਕੋਈ ਨਾ ਕੋਈ ਕੰਮ ਉਹਨੂੰ ਚਾਹੇ ਕੋਈ ਬੰਦਾ ਆਪਣਾ ਚੰਗਾ ਖਾਣਾ ਬਣਾਉਣ ਲੱਗ ਜਾਵੇ ਕੋਈ ਬੇਕਰੀ ਲੈ ਲਵੇ ਮੇਲ ਹੇਅਰ ਸਲੂਨ ਦੇ ਕੋਰਸਸ ਬਹੁਤ ਪਪੂਲਰ ਹੋ ਰਹੇ ਆ ਪਲੰਬਿੰਗ ਆ ਜਿਹੜਾ ਤੁਹਾਡੇ ਜਿਹੜੇ ਪਲੰਬਰ ਦੀ ਬਹੁਤ ਲੋੜ ਹੁੰਦੀ ਆ ਜੀ ਆਪ ਨੂੰ ਮਿਲਦਾ ਨਹੀਂ ਇਲੈਕਟ੍ਰੀਸ਼ੀਅਨ ਦੀ ਲੋੜ ਹੁੰਦੀ ਤੋ ਇਹੋ ਜਿਹੇ ਕੋਰਸ ਉਹਨਾਂ ਨੂੰ ਕਰਾ ਰਹੇ ਆ ਜੀ ਖੇਤੀਬਾੜੀ ਤੇ ਆਧਾਰਿਤ ਹੈ ਜਿਹੜੀ ਹਾਈ ਵੈਲਿਊ ਕ੍ਰੌਪਸ ਆ ਚਾਹੇ ਸਟਰਾਬਰੀ ਦੀ ਫਾਰਮਿੰਗ ਕਰ ਰਹੇ ਆ ਪੰਜਾਬ ਦੇ ਕਿਸਾਨ ਈਵਨ ਡ੍ਰੈਗਨ ਫਰੂਟ ਦੀ ਕਰ ਰਹੇ ਆ ਜੀ ਹਲਦੀ ਜਿਹੜੀ ਹੈਗੀ 14 14 ਲੱਖ ਦੀ ਖੜ ਰਿਆ ਆ অর্ਗੈਨਿਕ ਫਾਰਮਰ ਸਾਡੇ ਜਾਂ ਗੁੜ ਵੀ ਵੀ ਕਿਸਮਾਂ ਦੇ ਤੋਂ ਗੁੜ ਬਣਾਈ ਜਾਂਦੇ ਆ ਗੁੜ ਸ਼ੱਕਰ ਦੀ ਬੜੀ ਕੀਮਤ ਆ ਜੀ ਦੁਨੀਆ ਦੇ ਵਿੱਚ ਤੋ ਜਿਹੜੇ অর্ਗੈਨਿਕ ਪ੍ਰੋਡਕਟ ਆ ਦੇ ਤੇਲ ਹੋ ਸਕਦੇ ਆ ਮਤਲਬ ਤੇਲ ਹੋ ਸਕਦੇ ਆ ਹੋਰ ਜੋ ਪਹਿਲਾਂ ਹੁੰਦਾ ਸੀ ਪੰਜਾਬ ਸਾਰਾ ਕੁਝ ਉਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾਣਾ ਸੀ ਇੱਕ ਤਾਂ ਹੈਗਾ ਰਸਤਾ ਇਹ ਵੀ ਨਸ਼ਾ ਛੱਡੋ ਕੰਮ ਸਿੱਖੋ ਕੰਮ ਕਰੋ ਆਪਣੇ ਪਰਿਵਾਰ ਦੇ ਜੀਵਨ ਦਾ ਆਨੰਦ ਲਓ ਦੂਜਾ ਰਸਤਾ ਇਹ ਹੈ ਵੀ ਜੇ ਤੁਸੀਂ ਨਸ਼ਾ ਵੇਚਣ ਵਾਲੇ ਹੋ ਨਾ ਜੀ ਫਿਰ ਹੁਣ ਤੁਹਾਡੀ ਕੋਈ ਨਹੀਂ ਬੇ ਪੁਲਿਸ ਤੁਹਾਡੇ ਪਿੱਛੇ ਹੋਏਗੀ ਜਾਂ ਤਾਂ ਕਿਸੇ ਥਾਣੇ 'ਚ ਤੁਸੀਂ ਕੁੱਟ ਖਾ ਰਹੇ ਹੋਗੇ ਜਾਂ ਤੁਸੀਂ ਪੰਜਾਬ ਛੱਡ ਕੇ ਭੱਜ ਜਾਓਗੇ ਜਾਂ ਕਿਸੇ ਹਸਪਤਾਲ 'ਚ ਦਾਖਲ ਹੋਗੇ ਤੇ ਇਸ ਤੋਂ ਅਗਲੀ ਸਟੇਜ ਤਾਂ ਹੋ ਹੀ ਜਾਵੇ ਤੁਸੀਂ ਰੱਬ ਨੂੰ ਪਿਆਰੇ ਹੋ ਕੇ ਤੇ ਆਪਣਾ ਕਿਸੇ ਸਿਵਿਆ 'ਚ ਪਹੁੰਚੇ ਹੋਗੇ ਇਹ ਦੋ ਰਸਤੇ ਆ ਜੀ ਇਹ ਜਿਹੜੇ ਸਾਡੇ ਯੁੱਧ ਆ ਨਾ ਜੀ ਇਦੇ ਵਾਸਤੇ ਅਸੀਂ ਇੱਕ سپورਟ ਗਰੁੱਪ ਹੈ ਨਾਰਕੋਟਿਕ ਅਨੋਨਿਮਸ ਤੇ ਐਲਕੋਹੋਲਿਕ ਅਨੋਨਿਮਸ ਇਹਦੇ ਯੂਨਿਟ ਬਣਾ ਰਹੇ ਹਾਂ ਸਾਰੇ ਪਿੰਡਾਂ 'ਚ ਤੁਹਾਡੇ ਅੱਜ ਵੀ ਜਿਹੜਾ ਇੱਕ ਮੁੰਡਾ ਹੈਗਾ ਉਹਨੂੰ ਮੈਂ ਸ਼ੁਰੂ ਕਰਾਇਆ ਹੈਗਾ ਉਹਨੇ ਨਸ਼ਾ ਖੁਦ ਛੱਡਿਆ ਉਹਨੇ ਉਹਨਾਂ ਨੂੰ ਕਹਿੰਨੇ ਆ ਵੀ ਤੁਸੀਂ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਲੈ ਕੇ ਆਓ ਤੇ ਉਹਨਾਂ ਦਾ ਇਲਾਜ ਕਰਾਓ ਉਲਟਾ ਉਲਟਾ ਜੇ ਪਹਿਲਾਂ ਤਾਂ ਨਸ਼ਾ ਲਾਂਦਾ ਹੈ ਨਾ ਤੁਹਾਨੂੰ ਕੋਈ ਨਾ ਕੋਈ ਸੋ ਇਹ ਜਿਹੜੀ ਹੈਗੀ ਆ ਇਹ ਅਰਵਿੰਦ ਕੇਜਰੀਬਾਲ ਜੀ ਦਾ ਜੋ ਹੈਗਾ ਉਹ ਆ ਵੀ ਰਹੇ ਆ 1 2 3 ਨੂੰ ਇੱਥੇ ਅਸੀਂ ਪੰਜਾਬ ਦੇ ਵਿੱਚ ਜਿਹੜੀ ਬੈਡ ਕੈਪੈਸਿਟੀ ਆ ਉਹ 2.5 ਗੁਣਾ ਕੀਤੀ ਆ ਪਹਿਲਾਂ ਜੇਲਾ ਪਰੀਆਂ ਹੋਈਆਂ ਸੀ ਨਸ਼ਾ ਛਡਾਊ ਕੇਂਦਰ ਖਾਲੀ ਸੀ ਹੁਣ ਉਲਟਾ ਹੋ ਰਿਹਾ ਉਹ ਨਸ਼ਾ ਛਡਾਊ ਕੇਂਦਰ ਭਰਨੇ ਸ਼ੁਰੂ ਹੋ ਗਏ ਤੇ ਦੋਨੇ ਤੇ ਉਧਰੋਂ ਜੇਲਾ ਹੌਲੀ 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 ਉਹਦੇ ਚ ਖਾਲੀ ਹੋਣੀ ਸ਼ੁਰੂ ਹੋ ਜਾਣਗੀਆਂ ਉਹਦੇ ਨਾਲ ਇੱਕ ਤਾਂ ਪੁਲਿਸ ਦਾ ਟਾਈਮ ਬਚੇਗਾ ਜੀ ਜੁਡੀਸ਼ਰੀ ਦਾ ਟਾਈਮ ਬਚੇਗਾ ਲੋਕਾਂ ਦੀ ਬੋਧਰੇਸ਼ਨ ਬਚੇਗੀ ਤੇ ਇਹ ਜਿਹੜੀ ਸਾਡੀ ਇੱਕ ਤਾਂ ਸਾਡੀ ਇਹ ਸਟ੍ਰੈਟਜੀ ਆ ਜੀ ਦੂਜਾ ਮੇਰਾ ਅੱਜ ਆਣ ਦਾ ਮਕਸਦ ਇਹ ਸੀਗਾ ਕਿ ਜਿਹੜੇ ਡੈਂਗੀ ਔਰ ਚਿਕਨਗੁਨੀਆ ਮਲੇਰੀਆ ਜੋ ਤਾਂ ਬਰਸਾਤ ਆਂਦੀ ਆ ਡੈਰੀ ਉਦੇ ਵਾਸਤੇ ਮੈਂ ਕੰਪਲੀਅੰਸ ਰਿਵਿਊ ਕੀਤਾ ਤੁਹਾਡੇ ਕੋਲੇ ਅਸੀਂ ਰੱਖਦੇ ਸੀਗੇ 40-50 ਜਿਹੜੇ ਉਹਨਾਂ ਨੂੰ ਬਰੀਡਿੰਗ ਚੈਕਰ ਕਹਿੰਦੇ ਆ ਉਹ ਜਿਹਨਾਂ ਨੇ ਜਾ ਕੇ ਘਰ-ਘਰ ਚੈੱਕ ਕਰਨਾ ਜਾ ਕੇ ਅਸੀਂ ਹੁਣ 1250 ਤੁਹਾਡੇ ਕੋਲੇ ਨਰਸਿੰਗ ਸਟੂਡੈਂਟ ਹੈ ਮੈਡੀਕਲ ਨਾਲ ਸੰਬੰਧਿਤ ਹੈ ਐਸੀ ਤਰ੍ਹਾਂ ਫਾਰਮੇਸੀ ਦੇ ਦੂਜੇ ਸਾਰੇ ਪੰਜਾਬ 'ਚ ਅਸੀਂ 1 ਲੱਖ ਬੰਦੇ ਨੂੰ ਇਹਨਾਂ ਨੂੰ ਤੁਹਾਡੇ ਨਰਸਿੰਗ ਸਟੂਡੈਂਟ ਨੂੰ 950 ਨੂੰ ਟ੍ਰੇਨਿੰਗ ਦੇ ਚੁੱਕਾ ਉਹਨੂੰ ਬਰੀਡਿੰਗ ਚੈਕਰ ਬਣਾ ਦਿੱਤਾ ਅਸੀਂ ਫ੍ਰੀ ਦੀ ਲੇਬਰ ਹੈ ਜੀ ਬੱਚੇ ਦੀ ਕੈਪੇਬਿਲਿਟੀ ਵੱਧਦੀ ਹੈ ਜੀ ਇਸੇ ਤਰ੍ਹਾਂ ਜਿਹੜੇ ਉਹਨਾਂ ਚੋ ਪੋਸਟ ਬੇਸਿਕ ਵਾਲੀਆਂ ਜਿਹੜਾ ਨੇ ਬੇਸਿਕ ਬੀਐਸਸੀ ਪਹਿਲਾਂ ਉਹਨਾਂ ਨੇ ਜੀਐਨਐਮ ਦਾ ਕੋਰਸ ਕੀਤਾ ਹੋਇਆ ਹੁਣ ਕੁੜੀ ਬੀਐਸਸੀ ਕਰਨ ਲੱਗੀ ਉਹਨੇ ਬਾਹਰ ਜਾਣਾ ਉਹਨਾਂ ਨੂੰ ਮੈਂ ਟ੍ਰੇਨਿੰਗ ਦਵਾ ਰਿਹਾ ਜੀ ਨੈਸ਼ਨਲ ਡਰੱਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਏਮਜ਼ ਦੇ ਵਿੱਚ ਆਜੀ ਦਿੱਲੀ ਦੇ ਵਿੱਚ ਬਹੁਤ ਵਧੀਆ ਕੋਰਸ ਆ ਫ੍ਰੀ ਚੁਕਾ ਕੇ ਦੇ ਰਹੇ ਸਰਕਾਰ ਵੱਲੋਂ ਉਹ ਆ ਕੇ ਆਪਣੀ ਸੇਵਾ ਕਰਨਗੇ ਆਪਣੇ ਪੰਜਾਬ ਦੀ ਆਪਣੇ ਫਿਰੋਜ਼ਪੁਰ ਦੀ ਔਰ ਬਾਹਰ ਜਦੋਂ ਵਿਦੇਸ਼ ਜਾਣਗੇ ਉਹਦੀ ਬਾਹਰ ਵੀ ਉਹਨਾਂ ਸਭ ਬਹੁਤ ਹੈ ਜੀ ਉੱਥੇ ਜਾ ਕੇ ਉਹਨੂੰ ਜੌਬ ਮਿਲ ਜਾਊਗੀ ਉਹਦੇ ਵਿੱਚ ਇਸੇ ਤਰ੍ਹਾਂ ਪੈਲੀਏਟਿਵ ਕੇਅਰ ਹੁੰਦੀ ਆ ਜਿਹੜੇ ਕੈਂਸਰ ਦੇ ਪੇਸ਼ੈਂਟ ਆ ਬੈਡ ਰਿਟਨ ਪੇਸ਼ੈਂਟ ਆ ਇਸੇ ਤਰ੍ਹਾਂ ਜਾਰੀ ਹੈਟ ਲਕ ਹੁੰਦੀ ਆ ਜਿਹੜੇ 90 92 ਸਾਲ ਦੇ 80 ਸਾਲ ਦੇ ਬਜ਼ੁਰਗ ਆ ਜਿਹੜੇ ਬੈਡ ਰਿਟ ਤੇ ਸਾਡਾ ਨਸ਼ਾ ਛਡਾਓ ਸਾਡਾ ਯੁੱਧ ਨਸ਼ੇ ਵਿਰੋਧ ਸਾਡਾ ਸਾਥ ਦੇਣਗੇ ਉਹ ਸੋ ਇਹ ਇਸੇ ਤਰ੍ਹਾਂ ਜਿਹੜਾ ਡੈਂਗੀ ਦੇ ਵਿੱਚ ਸਾਡੇ ਸਾਥ ਦੇਣਗੇ ਬਰੀਡਿੰਗ ਚੱਕਰ ਦਾ ਕੰਮ ਕਰਨਗੇ ਉਹ ਇਸੇ ਤਰ੍ਹਾਂ ਜਿਹੜਾ ਤੁਹਾਡਾ ਹੈਗਾ ਜਿਹੜੀਆਂ ওয়াটার ਬੋਰਨ ਡਿਜ਼ੀਜ਼ ਆ ਉਹਦੇ ਵਾਸਤੇ ਅਸੀਂ ਪਹਿਲਾਂ ਤਾਂ ਜਿਹੜੇ ਤੁਹਾਡੇ ওয়াਟਰ ਸਪਲਾਈ ਸੈਨੀਟੇਸ਼ਨ ਇਹ ਪਹਿਲਾਂ ਇਹ ਪਹਿਲਾ ਪਹਿਲੀ ਵਾਰੀ ਬਣਾਈਆਂ ਜੀ ਮੈਂ ਪਿਛਲੇ ਸਾਲ ਤੋਂ ਕੋਆਰਡੀਨੇਸ਼ਨ ਕਮੇਟੀਆਂ ਜਿਨ੍ਹਾਂ ਤੇ ਵੀ ਸਟੇਟ ਲੈਵਲ ਤੇ ਵੀ ਸਬ-ਡਿਵੀਜ਼ਨ ਲੈਵਲ ਦੇ ਉੱਤੇ ਵੀ ਜਿਹੜੇ ਪਾਣੀ ਦੇ ਸੈਂਪਲ ਟੈਸਟ ਕਰਨੇ ਆ ਉਹ ਲੋਕਲ ਬਾਡੀਜ਼ ਨੇ ਕਰਨੇ ਆ ਜੀ ਮਿਸੀਪਲ ਕਮੇਟੀ ਨੇ ਕਰਨੇ ਆ ਮਿਸੀਪਲ ਕਾਰਪੋਰ ਹੈਲਥ ਡਿਪਾਰਟਮੈਂਟ ਦਾ ਜਦੋਂ ਬਿਮਾਰੀ ਫੈਲ ਗਈ ਫਿਰ ਟੈਸਟ ਕਰਦਾ ਸੀ ਉਹ ਤੇ ਉਹਨਾਂ ਦੇ ਨਾਲ ਆਪਸ ਕੋਆਰਡੀਨੇਸ਼ਨ ਕਰਕੇ ਕਿ ਜਿੱਥੋਂ ਲੋਕ ਪਾਣੀ ਪੀਂਦੇ ਆ ਉੱਥੋਂ ਸੈਂਪਲ ਲੈਣਾ ਪਹਿਲਾਂ ਉਹ ਸੋਰਸ ਤੋਂ ਲੈ ਲੈਂਦੇ ਸੀ ਜਿੱਥੇ ਟੈਂਕੀ ਲੱਗੀ ਉੱਥੋਂ ਲੈ ਲੈਂਦੇ ਸੀ ਉਹ ਤਾਂ ਸਾਫ਼ ਹੀ ਜਾਂਦੇ ਆ ਉਹਦਾ ਤਾਂ ਜ਼ੀਰੋ ਆਂਦਾ ਉਹਦੇ ਵਿੱਚ ਹੈਲਥ ਵਾਲੇ ਦੇ ਸੈਂਪਲ ਫੇਅਰ ਹੁੰਦੇ ਸੀ 10% 15% 20% 25% ਉਹਨਾਂ ਦੇ ਹੁੰਦਾ ਸੀ ਉਹਨਾਂ ਦੇ ਫੇਅਰ ਨਹੀਂ ਹੁੰਦਾ ਸੀ ਕੋਈ ਵੀ ਫਿਰ ਮੈਂ ਉਹਨਾਂ ਨੂੰ ਸਮਝਾਇਆ ਵੀ ਕਿਉਂ ਨਹੀਂ ਫੇਲ ਹੁੰਦੇ ਸੋ ਇਹ ਸਾਰੇ ਕੰਮ ਜਿਹੜੇ ਹੈਗੇ ਆ ਇਹ ਦੇ ਕਰਕੇ ਮੈਂ ਜਿਹੜਾ ਸੀਗਾ ਜੀ ਤੁਹਾਡਾ ਜਿਹੜਾ ਜਿਹੜੀਆਂ ਮੱਖੀਆਂ ਮਛਰਿਆਂ ਨਾਲ ਫੈਲਣ ਵਾਲੀਆਂ ਬਿਮਾਰੀਆਂ ਗੰਦੇ ਪਾਣੀ ਕਰਕੇ ਬਿਮਾਰੀਆਂ ਫੈਲਣ ਵਾਲੀਆਂ ਬਿਮਾਰੀਆਂ ਟੱਟੀਆਂ ਉਲਟੀਆਂ ਵਾਲੀਆਂ ਬਿਮਾਰੀਆਂ ਕੋਲਰਾ ਹੈਪਟਾਈਟਸ ਹੈ ਜਿਹੜੀਆਂ ਇਹ ਸਾਰੀਆਂ ਬਿਮਾਰੀਆਂ ਤੇ ਡੈਂਗੀ ਚਿਕਨਗੁਨੀਆ ਮਲੇਰੀਆ ਇਹ ਬਾੜੀਆਂ ਬਿਮਾਰੀਆਂ ਨੂੰ ਲੈ ਕੇ ਪਲੱਸ ਜਿਹੜਾ ਮੇਨ ਮੇਰਾ ਮਕਸਦ ਸੀ ਉਹ ਜੁੱਧ ਨਸ਼ੀ ਵਿਰੋਧ ਉਹਦੀ ਕਪੈਸਿਟੀ ਬਿਲਡਿੰਗ ਕਰਨਾ ਜਿੰਨੇ ਲੋਕਲ ਸੈਕਟਰੀਸਟ ਹੈ ਉਹ ਹੈ ਹੁਣ ਜਿੰਨੇ ਵੀ ਤੁਹਾਡੇ ਕੈਮਿਸਟ ਹੈ ਮੈਂ ਤੁਹਾਡੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਮੀਟਿੰਗ ਕਰੇਗਾ ਸਾਫ ਸੁਥਰਾ ਕੰਮ ਕਰਦਾ ਜਿਹੜਾ ਨਸ਼ੇ ਦੀਆਂ ਗੋਲੀਆਂ ਨਹੀਂ ਵੇਚਦਾ ਕੋਈ ਹੋਰ ਲੱਗਣਾ ਨਹੀਂ ਕਰਦਾ ਉਹਨੂੰ ਕੋਈ ਪ੍ਰੇਸ਼ਾਨ ਨਹੀਂ ਕਰੇਗਾ ਉਹ ਸਾਡੇ 950 ਦੇ ਕਰੀਬ ਹੈਗਾ ਜਿਹੜੇ ਨਸ਼ੇ ਜਿਹੜੇ ਸਾਡੇ ਕੈਮਿਸਟ ਸਾਰੇ ਜ਼ਿਲ੍ਹੇ ਦੇ ਵਿੱਚ ਸਾਰੇ ਵਿੱਚ ਜੀਰਾ ਵੀ ਆ ਗਿਆ ਗੁਰੂਵਾਰ ਸਾਹਿਬ ਵੀ ਆ ਗਿਆ ਸਾਰੇ ਆ ਕੇ ਤੇ ਉਹਦੇ ਚ ਉਹਦੇ ਚ ਮੈਂ ਕਹਿੰਦਾ ਮੁਸ਼ਕਲ ਨਾਲ ਜਿਹੜਾ ਹੈਗਾ 980 ਹੈ ਸੌਰੀ ਉਹਦੇ ਚ 10 20 50 ਹੋਣਗੇ ਜਿਹੜੇ ਮਾੜਾ ਕੰਮ ਕਰਦੇ ਆ ਬਾਕੀ ਸਾਰੇ ਚੰਗਾ ਕੰਮ ਕਰਨ ਵਾਲੇ ਆ ਉਹਨਾਂ ਨੂੰ ਉਹ ਉਹ ਸਾਡੇ ਨਾਲ ਚੱਲਣਗੇ ਜੀ ਇਸੇ ਤਰ੍ਹਾਂ ਜਿਹੜਾ ਹੈਗਾ ਜਿਹੜੇ ਜਿਹੜੇ ਖਰਾਬ ਹੈ ਉਹਨਾਂ ਤੇ ਐਕਸ਼ਨ ਕਰਾਂਗੇ ਜੀ ਉਹਨਾਂ ਨੂੰ ਜਿਹੜੇ ਜਿਹੜੇ ਗੋਲੀਆਂ ਵੇਚਦੇ ਨੇ ਕਿਤੇ ਕੋਲ ਹਜ਼ਾਰ ਗੋਲੀ ਮਿਲ ਗਈ 2000 ਮਿਲ ਗਈ ਉਹਦਾ ਕਾਨੂੰਨ ਹੈ ਜੀ ਉਹਦਾ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਗੇ ਸ਼ਡਿਊਲ ਡਰਗ ਚ ਪਾ ਰਹੇ ਆ ਇਹ ਇਸੇ ਤਰ੍ਹਾਂ ਇੱਕ એનર્ਜੀ ਡਰਿੰਕ ਹੈ ਜੀ ਮੈਂ ਪੰਜਾਬ 'ਚ ਬੈਨ ਕਰਤੀ ਆ ਉਹ ਸਾਰਿਆਂ ਨੂੰ ਦੱਸੋ ਕਿ ਕਿਸੇ ਸਕੂਚ ਨੇ ਰੱਖਣੀ ਸਕੂਲ ਦੇ 50 ਮੀਟਰ ਸ਼ਹਿਰ ਵਿੱਚ ਤੇ 100 ਮੀਟਰ ਪਰਿੰਡ ਦੇ ਉਹਦੇ ਦੇ ਆਰੇ 'ਚ ਨਹੀਂ ਰੱਖਣੀ 18 ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਆ ਕਾਲਜਾਂ ਵਾਸਤੇ ਪੇਰੈਂਟਸ ਵਾਸਤੇ ਐਡਵਾਈਜ਼ਰੀ ਆ ਵੀ ਘਰੇ ਵੀ ਨਾ ਰੱਖੋ ਉਹਦੇ 'ਚ ਕੈਫੀਨ ਬਹੁਤ ਹੁੰਦੀ ਆ ਸਟਿੰਗ ਆਂਦੀ ਆ ਇੱਕ ਤੁਹਾਡੇ ਰੈੱਡ ਬੋਲ ਆਂਦੀ ਆ ਇੱਕ ਹੈਲ ਆਂਦੀ ਆ ਉਹ ਹੈ ਇਹ ਲੈ ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ ਸੋ ਇਹ ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ ਚਾਹੇ ਉਹਦੀ ਰੇੜੀ ਹੈ ਜਾਂ ਉਹਦਾ ਹੋਟਲ ਹੈ ਰੈਸਟੋਰੈਂਟ ਹੈ ਉਹਨਾਂ ਵਾਸਤੇ ਇੱਕ ਵੈਨ ਹੈ ਜੀ ਸੇਫਟੀ ਔਨ व्हील्स ਫੂਡ ਸੇਫਟੀ ਔਨ व्हील्स ਉਹ ਮੌਕੇ ਤੇ ਆ ਕੇ ਦੁੱਧ ਪਨੀਰ ਘਿਓ ਮਸਾਲੇ ਜੋ ਮਰਜ਼ੀ ਟੈਸਟ ਕਰਾ ਲਓ ਪਜਾਰ ਰੁਪਏ ਚ ਇਹ ਐਮਐਲ ਸਾਹਿਬ ਵੀ ਇਹ ਕੈਂਪੇਨ ਕਰਨਗੇ ਜੀ ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਰਾਣਾ ਉਹ ਸ਼ੁੱਧ ਹੋਣਾ ਚਾਹੀਦਾ ਜੀ ਬਿਲਕੁਲ ਉਹ ਬਿਮਾਰੀ ਦਾ ਕਾਰਨ ਆਵੇ ਲੋਕ ਖਾਣਾ ਖਾ ਕੇ ਬਿਮਾਰਨਾ ਹੋਣ ਗੰਦਾ ਪਾਣੀ ਪੀ ਕੇ ਬਿਮਾਰਨਾ ਹੋਣ ਇਹ ਮੋٹے ਤੌਰ ਤੇ ਜਿਹੜੇ ਸਾਰੇ ਕੰਮ ਕਰਦੇ ਜੀ ਬਹੁਤ ਬਹੁਤ ਧੰਨਵਾਦ ਜੀ ਠੀਕ ਹੈ ਜੀ ਇੱਕ ਬੰਦਾ